ਕਿ ਸਾਡੀ ਇੱਕ ਸਿੱਖ ਕੌਮ, ਸਰਦਾਰਾਂ ਦੀ ਕੌਮ, ਅਗਰ ਅੱਜ ਪੰਜਾਬ ਦੇ ਉੱਤੇ ਪੀੜ ਪਈ ਆ, ਕੋਈ ਵੱਡੀ ਬਾਤ ਨਹੀਂ। ਮੇਰਾ ਮਨ ਪਰੇਸ਼ਾਨ ਹੋ ਗਿਆ।
ਦੇਖੋ ਜੀ, ਹਰੇਕ ਦਾ ਮਨ ਭਰ ਰਿਹਾ। ਵੇਖੋ, ਇਹ ਸਾਡੀ ਵਾਸਤੇ ਸੇਵਾ ਲੈ ਕੇ ਆਏ ਨੇ, ਪਰ ਸਾਡਾ ਦਰਦ ਵੇਖ ਕੇ ਇਹਨਾਂ ਦੇ ਅੱਥਰੂ ਨਿਕਲ ਗਏ, ਹੰਝੂ ਨਿਕਲ ਗਏ। ਪਰ ਵੇਖੋ, ਸਰਕਾਰ ਦੇ ਅੱਥਰੂ ਕਿਉਂ ਨਹੀਂ ਨਿਕਲ ਰਹੇ? ਮੈਂ ਕਹਿੰਦਾ ਵੀ ਵੇਖੋ, ਆਮ ਬੰਦਾ ਵੇਖਦਾ ਹੈ। ਹਾਲਾਂਕਿ ਮੈਂ ਗੱਲ ਕਰਦਾ ਵੀ ਪੰਜਾਬ ਦਾ ਧੁਆਂ ਦਿੱਲੀ ਵਾਲਿਆਂ ਨੂੰ ਦਿਖ ਜਾਂਦਾ, ਪੰਜਾਬ 'ਚ ਅੱਗ ਲੱਗੀ ਫਲਾਣੀ ਜਾਂ ਖੇਤ 'ਚ ਅੱਗ ਲੱਗੀ ਏ, ਡੀਸੀ ਵੀ ਪਹੁੰਚ ਜੂ, ਐਸਡੀਐਮ ਪਹੁੰਚ ਜਾਂਦੇ, 1 ਮਿੰਟ ਤੋਂ ਲਾਮ ਲਸ਼ਕਰ ਲੈ ਕੇ ਅੱਗ ਬੁਝਾਉਣ ਵਾਸਤੇ ਆ ਜਾਂਦੇ ਨੇ। ਆਹ ਪਾਣੀ 27 28 ਦਿਨ ਹੋ ਗਏ, ਪਾਣੀ ਕਿਉਂ ਨਹੀਂ ਦਿਖ ਰਿਹਾ?
ਇਹ ਜਿਹੜੀਆਂ ਅੱਖਾਂ ਨਾ, ਇਹ ਰੁਚੀ ਦੇ ਹਿਸਾਬ ਨਾਲ ਦੇਖਦੀਆਂ, ਨੀਅਤ ਦੇ ਹਿਸਾਬ ਨਾਲ ਦੇਖਦੀਆਂ ਇਹ। ਤੇ ਉਹਦੇ ਹਿਸਾਬ ਨਾਲ ਹੀ ਸੁਣਦੀਆਂ ਹੈਗੀਆਂ।
ਆਜੋ, ਆਜੋ ਜੀ, ਆਜੋ, ਹਾਂਜੀ।
ਜਿਸ ਦਿਨ ਸਾਡੀ ਨੀਅਤ ਤੇ ਰੁਚੀ ਬਣ ਗਈ, ਸਾਨੂੰ ਦਿਖ ਜਾਣਾ।
ਇੱਕ ਗੱਲ ਕਹਿਣਾ ਚਾਹੂੰਗੀ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੂੰ ਇੱਕ ਪੰਜਾਬ ਸਰਕਾਰ ਦੇ ਵਿੱਚ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡਾ ਪੰਜਾਬ ਦਾ ਮੁੰਡਾ ਸੀਗਾ, ਜੱਟਾਂ ਦਾ, ਜ਼ਿਮੀਂਦਾਰਾਂ ਦਾ ਮੁੰਡਾ ਸੀ, ਉਹਨੂੰ ਜ਼ਰੂਰ ਦਰਦ ਸਮਝਣਾ ਚਾਹੀਦਾ ਹੈ ਸਾਡੇ ਭਰਾਵਾਂ ਦਾ, ਸਾਡੇ ਕਿਸਾਨਾਂ ਦਾ। ਇਸ ਟਾਈਮ ਉਹਨੂੰ ਮੈਂ ਕਹਿੰਦੀ ਹਾਂ, ਸੁੱਖ ਵਿੱਚ ਤਾਂ ਸਾਰੇ ਸ਼ਾਮਲ ਹੋ ਜਾਂਦੇ ਆ, ਜਿਹੜਾ ਦੁੱਖ ਵਿੱਚ ਸ਼ਾਮਲ ਹੁੰਦਾ ਹੈ, ਸਾਡਾ ਸਹੀ ਮਾਇਨੇ ਵਿੱਚ ਹਮਦਰਦ ਉਹ ਹੁੰਦਾ ਹੈ। ਇਹ ਦੇਖੋ ਤੁਸੀਂ, ਇਸ ਟਾਈਮ ਇੱਥੇ ਜਿੰਨੇ ਵੀ ਵਰਕ ਕਰ ਰਹੇ ਆ, ਉਹ ਸਾਰੇ ਸੰਸਥਾਵਾਂ ਵਾਲੇ ਆ। ਮੈਨੂੰ ਇੱਥੇ ਕੋਈ ਵੀ ਸਰਕਾਰੀ ਆਦਮੀ, ਕੋਈ ਵੀ ਸਰਕਾਰੀ ਮੁਲਾਜ਼ਮ ਨਹੀਂ ਲੱਗਿਆ ਕਿ ਕੋਈ ਵੀ ਕੰਮ ਕਰਦਾ ਹੈ। ਪਰ ਦੇਖੋ, ਚੜ੍ਹਦੀ ਕਲਾ ਗੁਰੂ ਗੋਬਿੰਦ ਸਿੰਘ
ਸਰਕਾਰ ਨੇ।